Punjab ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਵਿਸ਼ਾ ਹੈਗਾ ਜੀ ਟੀ ਸਟਾਲ ਗਰਲ ਦਾ। ਮਤਲਬ ਇੱਕ ਲੜਕੀ ਖੋਖੇ ਦੇ ਉੱਤੇ ਚਾਹ ਲਾਉਂਦੀ ਹੈ, ਉਹ ਅੱਜ ਕੱਲ੍ਹ ਬੜੀ ਚਰਚਾ ਦੇ ਵਿੱਚ ਹੈ।
ਵੀਰੇ, ਉਹ ਨਸ਼ਾ ਕਰਦੇ ਸੀ, ਪੈਲੀ ਬੰਨਾ ਵੇਚਤਾ। ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਆਂ, ਪਰ ਉਹਨਾਂ ਨੇ ਸਾਰਾ ਕੁਝ ਵੇਚਤਾ।
ਅਸੀਂ ਇਮੋਸ਼ਨਲ ਲੋਕ ਹਾਂ, ਅਸੀਂ ਕਿਸੇ ਦੀ ਗੱਲ ਨਹੀਂ ਕਰਦੇ, ਆਪਣੀ ਗੱਲ ਕਰਦੇ ਹਾਂ। ਸਾਨੂੰ ਭਾਵੇਂ ਕੋਈ ਉੱਪਰਲੇ ਦਿਲੋਂ ਥੋੜ੍ਹਾ ਜਿਹਾ ਰੋ ਕੇ ਦਿਖਾ ਦੇਵੇ ਜਾਂ ਭਾਵੇਂ ਅੰਦਰੋਂ ਵਾਕਈ ਦੁਖੀ ਹੋਵੇ, ਅਸੀਂ ਉਹਦੇ ਮਗਰ ਬਹੁਤ ਛੇਤੀ ਲੱਗ ਜਾਂਦੇ ਹਾਂ। ਕਹਿੰਦੇ ਨੇ ਵੀ ਇੱਕ ਭੇਡ ਚਾਲ ਹੈ, ਆਪਣੀ ਭੇਡ ਚਾਲ ਹੈ। ਜੇ ਇੱਕ ਭੇਡ ਕਿਧਰੇ ਨੂੰ ਜਾਂਦੀ ਹੈ, ਆਪਾਂ ਸਾਰੇ ਉਧਰ ਨੂੰ ਜਾਂਦੇ ਹਾਂ। ਉਸ ਤੋਂ ਬਾਅਦ ਜਦੋਂ ਸੱਚ ਕੁਛ ਹੋਰ ਨਿਕਲਦਾ ਤੇ ਫਿਰ ਆਪਾਂ ਲਾਹਨਤਾਂ ਐਸੀਆਂ ਪਾਉਂਦੇ, ਗਾਲਾਂ ਵੀ ਕੱਢਦੇ ਹਾਂ। ਉਹ ਚਾਹ ਬਣਾਉਣ ਵਾਲੀ ਲੜਕੀ ਨੇ ਕਿਹਾ ਵੀ ਮੇਰਾ ਡੈਡੀ ਬਾਰੇ ਇੰਨਾ ਗਲਤ ਬੋਲਿਆ, ਲਾਹਨਤਾਂ ਪਾਈਆਂ, ਬੁਰੇ ਹਾਲ, ਨਸ਼ੇ ਕਰਦਾ, ਸਾਡੇ ਲਈ ਤਾਂ ਉਦਣ ਹੀ ਮਰ ਗਿਆ ਸੀ। ਪਰ ਜਦੋਂ ਉਹਦੇ ਡੈਡੀ ਸਾਹਮਣੇ ਆਏ ਇੱਕ ਇਦਾਂ ਦੇ ਸਰੂਪ ਦੇ ਵਿੱਚ ਜਿਵੇਂ ਖਾਲਸਾ ਸਜਿਆ ਹੁੰਦਾ, ਉਹਨਾਂ ਨੂੰ ਦੇਖ ਕੇ ਐਂ ਲੱਗਦਾ ਵੀ ਇਹ ਬੰਦੇ ਨੇ ਜ਼ਿੰਦਗੀ 'ਚ ਕਦੇ ਨਸ਼ਾ ਕੀਤਾ ਹੀ ਨਹੀਂ ਹੋਣਾ। ਜੇ ਕੀਤਾ ਵੀ ਹੋਊਗਾ ਤਾਂ ਇੰਨੇ ਸਾਲਾਂ ਦੇ ਵਿੱਚ ਉਹ ਬੱਚੀ ਜਾਂ ਉਹਦੀ ਮਾਂ ਨੇ ਕਦੇ ਜਾ ਕੇ ਦੇਖਿਆ ਨਹੀਂ ਵੀ ਸਾਡੇ ਡੈਡੀ ਕਿੱਦਾਂ ਰੱਬ ਰੂਪ ਦੇ ਸਰੂਪ ਦੇ ਵਿੱਚ ਨੇ।
ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ। ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ ਇੱਧਰੋਂ ਮੇਰੀ ਮਾਂ ਜਾਊਗੀ, ਮੈਨੂੰ ਲੈ ਕੇ ਉੱਥੇ ਆਟੋ 'ਚ ਪਾ ਕੇ ਲੈ ਜਾਊਂਗਾ। ਇਹ ਗੁਰੂ ਸਾਹਿਬ ਦੇ ਗਾੜੀ ਸਹੁੰ ਖਾ ਲੈਣ।
ਦੇਖੋ, ਮੈਂ ਇਹ ਕਹਿੰਦਾ ਵੀ ਮਦਦ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਜੇ ਕਿਤੇ ਬਾਅਦ ਦੇ ਵਿੱਚੋਂ ਗੱਲ ਕੁਝ ਹੋਰ ਨਿਕਲਦੀ ਹੈ ਤਾਂ ਫਿਰ ਲੋਕ ਜੇ ਕੋਈ ਸੱਚੀ ਮੁੱਚੀ ਕਿਸੇ ਨੂੰ ਜ਼ਰੂਰਤ ਹੈ ਨਾ, ਜਿਹੜੀਆਂ ਲੜਕੀਆਂ ਬੱਚੀਆਂ ਢਾਬਿਆਂ ਤੇ ਕੰਮ ਕਰਦੀਆਂ ਨੇ ਜਾਂ ਹੋਰ ਬਹੁਤ ਮਿਹਨਤ ਕਰਦੀਆਂ ਨੇ, ਆਪਣੇ ਪਹਿਰਾਵੇ ਤੇ ਵੀ ਧਿਆਨ ਰੱਖਦੇ ਨੇ, ਪੰਜਾਬੀ ਸੂਟ ਪਾਇਆ, ਦਮਾਲੇ ਸਜਾਏ ਹੋਏ ਆ, ਲੋਕ ਉਹਨਾਂ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖਦੇ।
ਤੁਸੀਂ ਸਿੱਖਾਂ ਦੇ ਵਿੱਚੋਂ ਆ ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਹਾਂਜੀ ਵੀਰ ਜੀ।
ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਅੱਜ ਮੈਂ ਜਵਾਨ ਹੋ ਗਈ ਹਾਂ, ਮੈਂ ਬੋਲ ਰਹੀ ਹਾਂ, ਮੈਂ ਇਦਾਂ ਹੀ ਬੋਲੂੰਗੀ।
ਮੈਂ ਕਿਹਾ ਅਸੀਂ ਤੁਹਾਨੂੰ ਬੋਲਣ ਤੇ ਕਿਸੇ ਦੀ ਪਾਬੰਦੀ ਨਹੀਂ।
ਤੁਸੀਂ ਬਸ ਵਿਊ ਲੈਣੇ ਨੇ, ਪੈਸੇ ਕਮਾਉਣੇ ਨੇ ਬਸ।
ਆ ਮੰਨਾ ਸਾਹਿਬ ਪਹੁੰਚੇ, ਲੱਖ ਰੁਪਈਆ ਦਿੱਤਾ, ਉੱਥੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤੇ ਹੁਣ ਇੱਕ ਦੁਬਾਰਾ ਵੀਡੀਓ ਆ ਗਈ, ਕਹਿੰਦੇ ਮੈਂ ਪਹਿਲਾਂ ਇਹਦੇ ਡੈਡੀ ਕੋਲ ਜਾ ਕੇ ਆਇਆ। ਉਹ ਭਾਈ ਸਾਹਿਬ ਮੰਨਾ ਸਾਹਿਬ, ਫਿਰ ਤੁਸੀਂ ਉੱਥੇ ਕਿਉਂ ਨਾ ਦੱਸਿਆ, ਕੁੜੀ ਨੂੰ ਰੋਕਿਆ ਕਿਉਂ ਨਹੀਂ? ਜਦੋਂ ਹਮਾਰਾ ਕਹਿ ਰਹੀ ਸੀ ਆਪਣੇ ਬਾਪ ਬਾਰੇ, ਤੁਸੀਂ ਕਿਉਂ ਨਹੀਂ ਰੋਕਿਆ ਵੀ ਨਹੀਂ ਭਾਈ ਤੇਰਾ ਡੈਡੀ ਤਾਂ ਰੱਬ ਰੂਪ ਸਰੂਪ ਹੈ, ਗੁਰੂ ਦਾ ਸਰੂਪ ਦਿੱਤਾ ਹੋਇਆ, ਕਕਾਰ ਸਜਾਏ ਹੋਏ ਨੇ, ਮਤਲਬ ਇਦਾਂ ਦੇ ਸਿੱਖੀ ਸਰੂਪ ਦੇ ਵਿੱਚ ਹੈ, ਤੇ ਉੱਥੇ ਮੰਨਾ ਵੀ ਨਹੀਂ ਬੋਲਿਆ।
ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ, ਨਾ ਹੀ ਮੈਂ ਉੱਥੇ ਜਾ ਕੇ ਕਿਹਾ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ।
ਤੇ ਹੁਣ ਵੀਡੀਓ ਅਲੱਗ-ਅਲੱਗ ਤਰ੍ਹਾਂ ਦੀਆਂ ਆ ਰਹੀਆਂ ਨੇ। ਗਿਆਨੀ ਬੂਟਾ ਸਿੰਘ ਕਹਿੰਦੇ ਮੰਨੇ ਨੇ ਆਪਣਾ ਧੰਦਾ ਚਲਾਇਆ ਹੋਇਆ, ਇਹ ਲੱਖ 2 ਲੱਖ ਦੇ ਕੇ ਇਹ ਨਹੀਂ ਪਤਾ 20 ਲੱਖ ਬਣਾ ਲੇ ਜਾਂ 50 ਲੱਖ। ਮਤਲਬ ਕਹਿਣ ਦੀ ਗੱਲ ਇਹ ਹੈ ਵੀ ਆਪਾਂ ਆਖਰ ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਭੇਡ ਚਾਲ ਕਿਉਂ ਹੋ ਜਾਂਦੀ ਹੈ ਆਪਾਂ ਨੂੰ।
ਹੁਣ ਇਹ ਸਭ ਕੁਝ ਪਲਾਨ ਕੀਤਾ ਹੋਇਆ ਸੀ। ਕਿਹਦਾ? ਅੰਮ੍ਰਿਤਸਰ ਵਾਲੇ ਮੰਨੇ ਦਾ। ਇਹ ਬਿਜ਼ਨਸ ਹੈ ਬਹੁਤ ਵੱਡਾ।
ਇਹ ਤਾਂ ਪਿਓ ਦੀ ਵੀਡੀਓ ਵਾਇਰਲ ਹੋ ਗਈ। ਪਿੰਡ ਵਾਲਿਆਂ ਨੇ ਕਹਿਤਾ ਕਿ ਕੋਈ ਨਸ਼ਾ ਨਹੀਂ ਕਰਦਾ, ਘਰ ਦੇ ਵਿੱਚ ਬਜ਼ੁਰਗ ਔਰਤ ਪਈ ਹੈ ਮੰਜੇ 'ਤੇ, ਉਹਦੀ ਸੇਵਾ ਸੰਭਾਲ ਕਰਨੀ ਔਖੀ ਲੱਗੀ ਉਹ ਕੁੜੀ ਨੂੰ ਵੀ ਤੇ ਕੁੜੀ ਦੀ ਮਾਂ ਨੂੰ ਵੀ।
ਜਿਹੜੀ ਆਪਾਂ ਚਾਹ ਵਾਲੀ ਲੜਕੀ ਦੀ ਗੱਲ ਕਰਦੇ ਹਾਂ, ਇਹ ਤੋਂ ਪਹਿਲਾਂ ਜਿਹੜਾ ਡਾਂਸਰ ਦਾ ਮੁੱਦਾ ਹੋਇਆ ਸੀ ਉਹਦਾ ਦੇਖੋ, ਪਹਿਲਾਂ ਰੋਂਦੀ ਸੀ, ਸਾਰੇ ਉਹਦੇ ਮਗਰ ਲੱਗੇ ਆਪਾਂ ਵੀ ਨਹੀਂ ਯਾਰ ਕੁੜੀ ਨਾਲ ਬਹੁਤ ਮਾੜਾ ਹੋਇਆ, ਸਾਰਿਆਂ ਨੇ ਹਮਦਰਦੀ ਪ੍ਰਗਟਾਈ, ਮਤਲਬ ਉਹਨੂੰ ਪੂਰਾ ਲਾਈਮਲਾਈਟ ਦੇ ਵਿੱਚ ਲਿਆਂਦਾ ਸਾਰੇ ਮੀਡੀਆ ਨੇ ਵੀ, ਗੱਲ ਹੀ ਨਹੀਂ ਹੋਰ ਸੀਗੀ, ਡਾਂਸਰ ਦੇ ਮੁੱਦਾ ਚੱਲਦਾ ਸੀ। ਤਾਂ ਉਸ ਤੋਂ ਬਾਅਦ ਉਹਦਾ ਐਟੀਟਿਊਡ ਕੀ ਸੀਗਾ ਵੀ ਇੱਥੇ ਆ ਕੇ ਮਾਫੀ ਮੰਗੇ, ਮੇਰੇ ਕੋਲ ਇੱਥੇ ਆ ਕੇ ਮਾਫੀ ਮੰਗੇ। ਇਸੇ ਤਰ੍ਹਾਂ ਹੁਣ ਲੜਕੀ ਦੀ ਵੀਡੀਓ ਤੁਸੀਂ ਦੇਖੋ, ਜਿਹੜੀ ਪਹਿਲੀ ਵੀਡੀਓ 'ਚ ਕੀ ਬੋਲ ਰਹੀ ਹੈ। ਅੱਜ ਇੱਕ ਮੀਡੀਆ ਵਾਲੇ ਨੇ ਪੁੱਛਿਆ ਉਹਨੂੰ, ਕਹਿੰਦੀ ਤੁਸੀਂ ਵਿਊਜ਼ ਲੈਣ ਲਈ ਇੱਥੇ ਆਉਂਦੇ ਹੋ, ਮਤਲਬ ਗੱਲ ਹੀ ਚੇਂਜ ਹੋ ਗਈ ਹੈ। ਇਸੇ ਤਰ੍ਹਾਂ ਜਿਹੜੀਆਂ ਵੀਰੋ ਇਹ ਗੱਲਾਂ ਨੇ ਉਹ ਸਾਰੀਆਂ ਬਦਲ ਜਾਂਦੀਆਂ ਨੇ ਵਕਤ ਦੇ ਨਾਲ, ਪਰ ਅੱਖਾਂ ਸਾਨੂੰ ਖੋਲ੍ਹਣੀਆਂ ਪੈਣਗੀਆਂ।
ਜਿਹੜੇ ਮਾਈਕ ਲੈ ਕੇ ਉਹ ਕੁੜੀ ਦੇ ਘਰ ਚਲੇ ਗਏ, ਉਹਦੀ ਭੈਣ ਵੱਲ ਚਲੇ ਗਏ, ਕੋਈ ਆਰਗੇਨਾਈਜ਼ਰ ਵੱਲ ਚਲਿਆ ਗਿਆ, ਕੋਈ ਕਹਿੰਦਾ ਦਾਰੂ ਪੀਂਦੀ ਹੈ, ਕੋਈ ਕਹਿੰਦਾ ਇਹਨੇ ਪੈਗ ਲਾ ਕੇ ਉੱਥੇ ਬੋਲਿਆ ਸੀ, ਉਹ ਮੁੰਡਿਆਂ ਨੇ ਆਹ ਕੀਤਾ ਵਾਹ ਕੀਤਾ। ਭਾਈ ਕਿੱਧਰ ਜਾ ਰਹੇ ਆਪਾਂ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ The Aone Media. ਦੋਸਤੋ, ਪਿਛਲੇ ਦਿਨਾਂ ਦੀ ਜੇ ਆਪਾਂ ਗੱਲਬਾਤ ਕਰੀਏ, ਇੱਕ ਵੀਡੀਓ ਬੜੀ ਚਰਚਾ ਦੇ ਵਿੱਚ ਹੈ, ਇੱਕ ਨਹੀਂ ਕਈ ਵੀਡੀਓ, ਮਤਲਬ ਲੜਕੀ ਚਰਚਾ ਦੇ ਵਿੱਚ ਹੈ, ਜਿਹਨੂੰ ਕਹਿੰਦੇ ਟੀ ਸਟਾਲ ਗਰਲ, ਮਤਲਬ ਇੱਕ ਚਾਹ ਦਾ ਖੋਖਾ ਲਾਇਆ ਹੋਇਆ, ਉੱਥੋਂ ਕੁਝ ਵੀਡੀਓ ਵਾਇਰਲ ਹੁੰਦੀਆਂ ਨੇ। ਵੀਡੀਓ ਦੇਖ ਕੇ ਲੋਕ ਭਾਵੁਕ ਹੋ ਕੇ ਜੁੜ ਕੇ ਉਹਦੀ ਮਦਦ ਕਰਦੇ ਆ। ਕੋਈ ਬਾਹਰੋਂ ਵੀ ਪਤਾ ਲੱਗਿਆ ਮਦਦ ਕੀਤੀ ਹੈ, ਇੱਥੇ ਵੀ ਲੋਕ ਬੜੇ ਜੁੜੇ ਤੇ ਮੰਨਾ ਵੀ ਲੱਖ ਰੁਪਇਆ ਦੇ ਕੇ ਆਇਆ, ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਨੇ। ਪਰ ਹੁਣ ਉਹਦੇ ਵਿੱਚ ਖੁਲਾਸੇ ਕੁਝ ਹੋਰ ਹੀ ਹੋ ਰਹੇ ਨੇ। ਉਹ ਲੜਕੀ ਦੀ ਮੈਂ ਇੰਸਟਾਗ੍ਰਾਮ ਦੇਖੀ ਆ, ਇੱਕ ਵੀਡੀਓ ਅਸੀਂ ਵੀ ਚਲਾਈ ਸੀ ਜਿਹਦੇ ਵਿੱਚ ਜੁਰਤ ਸਿੰਘਾਂ ਦੀ ਇੱਕ ਪੇਜ ਹੈ, ਉਹਦੇ ਜਿਹੜੇ ਮੁਖੀ ਨੇ ਉਹ ਵੀ ਉੱਥੇ ਗਏ ਸੀ। ਉਹਨਾਂ ਨੇ ਜਾ ਕੇ ਗੱਲ ਕੀਤੀ ਵੀ ਭਾਈ ਤੂੰ ਤਾਂ ਤੇਰੇ ਬਾਪ ਨੂੰ ਮਾੜਾ ਕਹਿ ਰਹੀ ਹੈ, ਉਹ ਤਾਂ ਸਿੱਖੀ ਸਰੂਪ ਦੇ ਵਿੱਚ ਸਜੇ ਹੋਏ, ਉਹਨਾਂ ਦੀ ਵੀਡੀਓ ਸਾਹਮਣੇ ਆਈ ਹੈ। ਪਰ ਉੱਥੇ ਉਹ ਇਹ ਵੀ ਕਹਿੰਦੇ ਨੇ ਵੀ ਭਾਈ ਤੂੰ ਇੱਕ ਪੰਜਾਬਣ ਹੋਣ ਦੇ ਨਾਤੇ ਆ ਕਿੱਦਾਂ ਦਾ ਤੇਰਾ ਪਹਿਰਾਵਾ, ਟੀ-ਸ਼ਰਟ ਹੈ ਜਾਂ ਕੁਛ ਵੀ ਹੈ, ਉਹ ਚੰਗੀ ਜਾਂ ਮਾੜੀ ਉਹ ਲੋਕਾਂ ਨੇ ਆਪ ਦੱਸਣਾ ਵੀ ਭਾਈ ਤੂੰ ਚੁੰਨੀ ਸਿਰ ਤੇ ਨਹੀਂ ਲਈ। ਉਹ ਗੱਲ ਉੱਥੇ ਕਹਿੰਦੀ ਹੈ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਚੁੰਨੀ ਲੈ ਲਾਂਗੀ, ਉਹਦੀ ਮਾਂ ਵੀ ਉੱਥੇ ਆ ਜਾਂਦੀ ਹੈ। ਉਹ ਸਾਰੀਆਂ ਗੱਲਾਂ ਉੱਥੇ ਹੁੰਦੀਆਂ ਨੇ। ਭਾਈ ਸਾਹਿਬ ਤੁਸੀਂ ਉਹ ਚੁੰਨੀ ਦੀ ਗੱਲ ਕਿਉਂ ਕਰਦੇ ਹੋ? ਇਹਦਾ ਇੰਸਟਾ ਤੇ ਜਿਹੜਾ ਪੇਜ ਹੈ ਉਹਨੂੰ ਵੀ ਦੇਖੋ ਆਪਾਂ, ਉਹ ਵੀ ਬੜੇ ਰੰਗੀਨ ਮਜਾਜੀ ਤਰੀਕੇ ਨਾਲ ਇਹਦਾ ਪੇਜ ਹੈ, ਉਹਦੇ ਵਿੱਚ ਲੱਖ ਲੱਖ, 2 2 4 5 5 ਲੱਖ ਇਹਦੇ ਰੀਲਾਂ ਲੋਕਾਂ ਨੇ ਦੇਖੀਆਂ ਹੋਈਆਂ ਨੇ। ਚਲੋ ਇੱਕ ਵੱਖਰਾ ਮੁੱਦਾ ਹੈ, ਹਰ ਬੱਚਾ ਬੱਚੀ ਚਾਹੇ ਮਾਡਰਨ ਹੈ ਚਾਹੇ ਕੁਛ ਵੀ, ਉਹਦੀ ਆਪਣੀ ਜ਼ਿੰਦਗੀ ਉਹ ਕਰ ਸਕਦਾ ਹੈ। ਪਰ ਇਹ ਲੋਕ ਹੁਣ ਜਿਹੜੀ ਆਵਾਜ਼ ਉੱਠੀ ਹੈ ਵੀ ਇਹਨੇ ਲੋਕਾਂ ਨੂੰ ਭਾਵੁਕ ਕੀਤਾ, ਉਹ ਵੀਡੀਓ ਸਾਰਿਆਂ ਨੇ ਦੇਖੀ ਹੈ ਜਿਹਦੇ ਵਿੱਚ ਆਪਣੇ ਬਾਪ ਨੂੰ ਬਹੁਤ ਲਾਹਨਤਾਂ ਪਾ ਰਹੀ ਹੈ ਲੜਕੀ।
ਉਸ ਤੋਂ ਬਾਅਦ ਮੰਨਾ ਵੀ ਪਹੁੰਚ ਗਿਆ। ਮੰਨਾ ਸਾਹਿਬ ਦੀ ਹੁਣ ਇੱਕ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਉਹ ਕਹਿੰਦੇ ਪਹਿਲਾਂ ਤਾਂ ਇਹਦੇ ਮੈਂ ਘਰ ਜਾ ਆਇਆ, ਇਹਦੇ ਦਾਦੀ ਆ ਡੈਡੀ ਨੂੰ ਵੀ ਮਿਲਿਆ ਆ। ਭਾਈ ਸਾਹਿਬ ਤੁਹਾਡਾ ਫਰਜ਼ ਨਹੀਂ ਸੀਗਾ ਉੱਥੇ ਆ ਕੇ ਦੱਸਣ ਦਾ ਸਭ ਦੇ ਸਾਹਮਣੇ ਵੀ ਨਹੀਂ ਇਹਦੇ ਡੈਡੀ, ਭਾਈ ਤੇਰੇ ਡੈਡੀ ਨੇ ਜਿਹੜੇ ਸਿੱਖ ਸਰੂਪ ਦੇ ਵਿੱਚ ਨੇ, ਕਕਾਰ ਪਾਏ ਹੋਏ ਨੇ ਪੰਜੇ ਗੁਰੂ ਦੇ, ਉਹਨੇ ਉਹ ਐਦਾਂ ਨੂਰ ਝਲਕਦਾ, ਉਹ ਲੱਗਦਾ ਹੀ ਨਹੀਂ ਵੀ ਕਦੇ ਨਸ਼ਾ ਕਰਦੇ ਹੋਣੇ। ਜੇ ਕਦੇ ਨਸ਼ਾ ਕੀਤਾ ਵੀ ਹੋਣੇ ਇੰਨੇ ਸਾਲਾਂ ਦੇ ਵਿੱਚ ਤਾਂ ਕੀ ਗੱਲ ਮਾਂ ਤੇ ਧੀ ਦਾ ਫਰਜ਼ ਨਹੀਂ ਵੀ ਸਾਡਾ ਬਾਪ ਜਿਹੜਾ ਸਾਨੂੰ ਛੱਡ ਗਿਆ ਸੀ ਕੁਛ ਵਜ੍ਹਾ ਕਰਕੇ, ਤੇ ਅੱਜ ਉਹ ਬੜੇ ਮਤਲਬ ਬੜੇ ਵਧੀਆ ਤਰੀਕੇ ਨਾਲ ਜ਼ਿੰਦਗੀ ਜੀ ਰਹੇ ਨੇ, ਪਰਮਾਤਮਾ ਦੇ ਲੜ ਲੱਗੇ ਹੋਏ ਨੇ। ਉਹ ਸਾਨੂੰ ਨਹੀਂ ਪਤਾ ਕੀ ਗਲਤੀਆਂ ਉਸ ਸਮੇਂ 'ਚ ਹੋਈਆਂ ਨੇ, ਪਰ ਉਹ ਲੜਕੀ ਜਦੋਂ ਕਹਿ ਰਹੀ ਹੈ ਵੀ ਮੈਂ ਤਾਂ ਉਦੋਂ ਛੋਟੀ ਜਿਹੀ ਸੀਗੀ, 14-15 ਸਾਲ ਪਹਿਲਾਂ ਹੋ ਗਏ ਛੱਡ ਕੇ ਗਏ ਨੂੰ, ਤਾਂ ਮਾਂ ਤਾਂ ਕੋਲ ਖੜੀ ਸੀ, ਮਾਂ ਸਾਰਾ ਕੁਝ ਦੱਸ ਸਕਦੀ ਹੈ ਵੀ ਭਾਈ ਆਹ ਮਸਲਾ ਸੀ, ਉਹ ਨਸ਼ੇ ਕਰਦਾ ਸੀ ਜਾਂ ਨਹੀਂ ਕਰਦਾ ਸੀ, ਉਹ ਸਾਰੀ ਗੱਲ ਸਾਹਮਣੇ ਆਉਣੀ ਚਾਹੀਦੀ ਹੈ। ਪਰ ਅਸੀਂ ਜੋ ਗੱਲ ਕਰਦੇ ਹਾਂ ਠੀਕ ਹੈ, ਦੇਖੋ ਤੁਹਾਡੇ ਆਪਣੇ ਫੈਸਲੇ ਨੇ ਸਾਰਿਆਂ ਦੇ, ਆਪਾਂ ਭੇਡ ਚਾਲ ਨਾ ਬਣੇ ਕਰੀਏ, ਭੇਡ ਦੇ ਜਿਵੇਂ ਚਾਲ ਮਗਰ ਮਗਰ ਜਾਂਦੇ ਇੱਕ ਭੇਡ ਦੇ ਆਪਾਂ ਨਾ ਲੱਗੇ ਕਰੀਏ। ਜੇ ਆਪਾਂ ਉਹਦੀ ਮਦਦ ਕੀਤੀ ਹੈ ਤਾਂ ਹੁਣ ਮਦਦ ਤੇ ਖੜੇ ਰਹੋ। ਪਰ ਹੁਣ ਕਹਿ ਰਹੇ ਨੇ ਨਹੀਂ ਜੀ, ਲੋਕ ਉਹਦੇ ਨੈਗੇਟਿਵ ਵੀ ਆ ਗਏ, ਖਿਲਾਫ ਵੀ ਆ ਗਏ, ਆਏ ਵਾਏ। ਇਹ ਗੱਲ ਅਸੀਂ ਤਾਂ ਕਰਦੇ ਹਾਂ ਕਿਉਂਕਿ ਜੇ ਇਹਦਾ ਹੁਣ ਜਿਹੜਾ ਪਹਿਲਾਂ ਇਹਦਾ ਚਿਹਰਾ ਸੀ, ਜੇ ਉਹ ਉਹਦੇ ਉਲਟ ਚਿਹਰਾ ਸਾਬਤ ਹੁੰਦਾ ਤਾਂ ਫਿਰ ਲੋਕ ਜਿਹੜੇ ਮਦਦ ਕਰਨ ਵਾਲੇ ਨੇ ਨਾ, ਜਿਨ੍ਹਾਂ ਦੀ ਅਸਲ ਮਦਦ ਕਰਨੀ ਹੈ, ਉੱਥੇ ਵੀ ਕਿਸੇ ਨੇ ਮਦਦ ਨਹੀਂ ਕਰਨੀ। ਹਰ ਬੰਦੇ ਨੇ ਕਹਿਣਾ ਵੀ ਯਾਰ ਇਹ ਵੀ ਉੱਦਾਂ ਦੀ ਨਿਕਲ ਸਕਦੀ ਹੈ, ਇਹ ਵੀ ਉੱਦਾਂ ਦਾ ਨਿਕਲ ਸਕਦਾ। ਇਸ ਕਰਕੇ ਅਸੀਂ ਜਿਹੜੀ ਹੁਣ ਮਿੱਟੀ ਪਾ ਦਿਓ ਇਹਦੇ ਤੇ, ਇਹਨੂੰ ਬੰਦ ਕਰ ਦਿਓ, ਨਹੀਂ ਤਾਂ ਉਹੀ ਮਸਲਾ ਹੋਊਗਾ। ਪਹਿਲਾਂ ਡਾਂਸਰ ਦਾ ਮਸਲਾ ਅਸੀਂ ਚੁੱਕੀ ਰੱਖਿਆ, ਸਾਰੇ ਸੋਸ਼ਲ ਮੀਡੀਆ ਤੇ ਡਾਂਸਰ ਡਾਂਸਰ ਚੱਲਦੀ ਰਹੀ। ਉਹ ਭਾਈ ਉਹਦੀ ਆਪਣੀ ਜ਼ਿੰਦਗੀ ਸੀ, ਤੁਸੀਂ ਉਹਨੂੰ ਹੀਰੋਇਨ ਬਣਾਤਾ, ਉਹ ਇਹ ਨਹੀਂ ਪਤਾ ਉਹ MLA ਦੀ ਇਲੈਕਸ਼ਨ ਨਾ ਕਿਤੇ ਲੜ ਲੈਂਦੀ। ਉਸ ਤੋਂ ਬਾਅਦ ਤੁਸੀਂ ਸਾਗਰ ਦੀ ਵਹੁਟੀ ਦੇ ਪਿੱਛੇ ਪੈ ਗਏ, ਆਪਾਂ ਤੁਸੀਂ ਨਹੀਂ ਆਪਾਂ ਸਾਰੀ, ਅਸੀਂ ਉਹ ਤੇ ਵੀ ਐਪੀਸੋਡ ਬਣਾਇਆ ਸੀ ਵੀ ਭਾਈ ਕਿੱਧਰ ਨੂੰ ਆਪਾਂ ਤੁਰੇ ਜਾ ਰਹੇ ਹਾਂ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾਓ, ਸਟਾਰ ਬਣਾ ਤੇ 25-30 ਸਾਲ ਪਹਿਲਾਂ ਗਾਣਾ ਆਇਆ ਹੋਇਆ ਸੀ, ਚਲੋ ਉਹ ਵੀ ਠੀਕ ਹੈ। ਫਿਰ ਸੋਨੂ ਸੀਤੋ ਵਾਲਾ ਜੀ, ਚੁੰਮੇ ਵਾਲੀ ਭਾਬੀ, ਅਸੀਂ ਭਾਈ ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ, ਹਨਾ। ਬਹੁਤ ਪੜ੍ਹੇ ਲਿਖੇ ਸਾਡੇ ਨੌਜਵਾਨ ਹੈ, ਮਿਹਨਤ ਕਰ ਰਹੇ ਨੇ, ਵਿਦੇਸ਼ਾਂ ਦੇ ਵਿੱਚ ਮਿਹਨਤ ਕਰਦੇ ਨੇ, ਪੰਜਾਬ 'ਚ ਮਿਹਨਤ ਕਰ ਰਹੇ ਨੇ। ਭਾਈ ਉਹਨਾਂ ਨੂੰ ਲਿਆਓ, ਉਹਨਾਂ ਨੂੰ ਸਰਾਹੋ, ਉਹਨਾਂ ਦੇ ਵੀਡੀਓ ਪਾਓ ਤਾਂ ਜੋ ਲੋਕ ਦੇਖ ਕੇ ਉਹਨਾਂ ਨੂੰ ਪ੍ਰਭਾਵਿਤ ਹੋਣ ਵੀ ਹਾਂ ਯਾਰ ਅਸੀਂ ਵੀ ਇਹੋ ਜਿਹਾ ਕੰਮ ਕਰਨਾ। ਨਹੀਂ ਤਾਂ ਭਾਈ ਸੋਨੂ ਸੀਤੋ ਵਾਲੇ ਵਾਂਗ ਹੋਰ ਇਹੋ ਜਿਹੇ ਲੋਕ ਤਿਆਰ ਹੋ ਜਾਣਗੇ। ਅੱਜ ਇਹ ਕੁੜੀ ਨੇ ਪੁਕਾਰ ਕੀਤੀ ਹੈ, ਕੱਲ੍ਹ ਨੂੰ 10 ਹੋਰ ਹੋ ਜਾਣਗੀਆਂ। ਮਤਲਬ ਗੱਲ ਮਿਹਨਤ ਦੀ ਹੈ, ਜੇ ਕੋਈ ਮਿਹਨਤ ਕਰਦਾ ਉਹਨੂੰ ਸਾਡਾ ਮੀਡੀਆ ਦਾ ਫਰਜ਼ ਹੈ ਦਿਖਾਉਣਾ। ਅਸੀਂ ਤਾਂ ਜਿੱਧਰ ਨੂੰ ਪੈ ਜੰਨੇ ਆ ਉੱਧਰ ਹੀ ਚੱਲੀ ਜਾਂਦੇ ਆ। ਇਸ ਕਰਕੇ ਆ ਹੁਣ ਪਿੱਛੇ ਜੇ ਇੱਕ ਗਾਣਾ ਪਤਾ ਨਹੀਂ ਚੱਲਿਆ ਸੀ ਸਰਦਾਈ ਤੇ, ਪਤਾ ਨਹੀਂ ਕਿਸੇ ਦੀ ਵੀਡੀਓ ਚੱਲੀ ਸੀ, ਹੁਣ ਹਰ ਰੋਡ ਤੇ ਦੇਖ ਲਓ ਸਰਦਾਈ ਖੋਲ ਕੇ ਬੈਠ ਗਏ, ਆ ਲਓ ਜੀ ਸਰਦਾਈ ਕੁੱਟ ਰਹੇ ਆ, ਚੱਕ ਲਓ, ਆ ਜਾਓ ਇਹਦੇ, ਆ ਜਾਓ ਇਹਦੇ, ਆ ਜਾਓ। ਮਤਲਬ ਭੇਡ ਚਾਲ ਵਾਲੀ ਫੇਰ ਗੱਲ ਆ ਜਾਂਦੀ ਹੈ। ਇਹ ਸਾਡਾ ਐਪੀਸੋਡ ਪਾਉਣ ਦਾ ਮਕਸਦ ਇਹੀ ਹੈ, ਆਪਾਂ ਕੋਈ ਚੀਜ਼ ਦੇ ਮਗਰ ਜਦੋਂ ਪੈਂਦੇ ਆ ਤਾਂ ਅੱਖਾਂ ਹੀ ਬੰਦ ਕਰ ਲੈਂਦੇ ਆ, ਦੇਖਦੇ ਨਹੀਂ। ਫਿਰ ਜਿਹੜਾ ਵਿਸ਼ਵਾਸ ਹੈ ਜਾਂ ਤਾਂ ਫਿਰ ਅੱਖਾਂ ਬੰਦ ਕਰਕੇ ਕਰ ਲਓ, ਬਾਅਦ ਚ ਉਹਨੂੰ ਮਾੜਾ ਨਾ ਕਹੋ।
ਅੱਜ ਹਾਲਾਤ ਪੰਜਾਬ ਦੇ ਕਿਵੇਂ ਨੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਪਾਣੀ ਦਾ ਮੁੱਦਾ, ਸਾਡਾ ਪਾਣੀ ਸਾਡਾ ਕਿੱਧਰ ਜਾ ਰਿਹਾ ਹੈ, ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਨੇ, ਹਨਾ। ਜੇ ਕਿਤੇ ਕੋਈ ਗਲਤ ਕੰਮ ਚੱਲਦਾ ਤੁਸੀਂ ਆਵਾਜ਼ ਚੁੱਕ ਕੇ ਦੇਖੋ, ਤੁਹਾਨੂੰ ਕੋਈ ਨਹੀਂ ਸੁਣਦਾ। ਭਾਵੇਂ ਪੋਲੀਟੀਕਲ ਲੀਡਰ ਨੇ ਅੱਖਾਂ ਬੰਦ ਕਰ ਲੈਂਦੇ ਨੇ। ਬਾਈ ਜੀ, ਜਿੰਨੀਆਂ ਕੁਰੀਤੀਆਂ ਸਮਾਜ 'ਚ ਹੋ ਰਹੀਆਂ ਨੇ ਉਹਨਾਂ ਨੂੰ ਉਜਾਗਰ ਕੌਣ ਕਰੂਗਾ? ਸਾਡਾ ਫਰਜ਼ ਹੈ, ਅਸੀਂ ਜ਼ੋਰ ਲਾਉਂਦੇ ਹਾਂ ਉਹਨਾਂ ਨੂੰ ਉਜਾਗਰ ਕਰਨ ਦੀ, ਪਰ ਕੁਝ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਦੂਸਰਾ, ਨਸ਼ੇ ਨੇ ਸਾਡੀ ਜਵਾਨੀ ਖਤਮ ਕਰਤੀ ਹੈ। ਨਸ਼ਾ ਪੀ ਪੀ ਕੇ, ਨਸ਼ਾ ਕਰ ਕਰਕੇ ਅੱਜ ਸਾਡੇ ਨੌਜਵਾਨ ਖਤਮ ਹੋ ਗਿਆ, ਪੀੜ੍ਹੀ ਖਤਮ ਹੋ ਰਹੀ ਹੈ। ਸਾਜ਼ਿਸ਼ ਦੇ ਤਹਿਤ ਸਾਨੂੰ ਖਤਮ ਕੀਤਾ ਜਾ ਰਿਹਾ। ਕਿਹੜੇ ਪਾਸੇ ਨੂੰ ਸਾਨੂੰ ਲਾਤਾ? ਅੱਜ ਹਸਪਤਾਲ 'ਚ ਚਲੇ ਜਾਈਏ ਆਪਾਂ, ਕਿਸੇ ਵੀ ਹਸਪਤਾਲ 'ਚ, ਪ੍ਰਾਈਵੇਟ ਆ ਭਾਵੇਂ ਸਰਕਾਰੀ ਹੈ, ਲੁੱਟ ਮੱਚੀ ਪਈ ਹੈ। ਕਿੰਨੇ ਪੈਸੇ ਆਪਣੇ ਮੂੰਹੋਂ ਬੋਲਦੇ ਨੇ, ਆਪਾਂ ਉਨੇ ਖਰਚ ਰਹੇ ਹਾਂ, ਕਿਉਂਕਿ ਬਿਮਾਰੀਆਂ ਨੇ ਸਾਨੂੰ ਘੇਰ ਲਿਆ। ਅੱਜ ਦਾ ਜੋ ਸਮਾਂ ਸਿਰਫ ਤੇ ਸਿਰਫ ਇਹੀ ਰਹਿ ਗਿਆ ਵੀ ਜਾਂ ਜੋ ਅਸੀਂ ਕਮਾਈ ਕਰਦੇ ਹਾਂ ਡਾਕਟਰਾਂ ਕੋਲ ਜਾਂਦੀ ਹੈ। ਕੋਈ ਮੁੱਦਾ ਚੁੱਕਦਾ? ਕੋਈ ਨਹੀਂ ਚੁੱਕਦਾ। ਜੇ ਇੱਕ ਅੱਧਾ ਚੁੱਕਦਾ ਤਾਂ ਬਾਈ ਜੀ ਉਹ ਤੇ ਵੀ ਪਰਚਾ ਦਰਜ ਕਰਾਉਂਦੇ ਨੇ। ਲੋਕਾਂ ਦੀ ਮਤਲਬ ਪਹੁੰਚ ਹੀ ਇੰਨੀ ਹੋ ਚੁੱਕੀ ਹੈ। ਇਹ ਅੱਜ ਸਾਡੇ ਸਮਾਜ ਨੂੰ, ਸਾਨੂੰ ਸਾਰਿਆਂ ਨੂੰ, ਸਾਡੇ ਪੰਜਾਬੀਆਂ ਨੂੰ, ਚਾਹੇ ਬਾਹਰ ਨੇ ਚਾਹੇ ਪੰਜਾਬ 'ਚ ਨੇ, ਇਕੱਠਾ ਹੋਣਾ ਪਊਗਾ। ਜਿਹੜੇ ਅਸਲ ਮੁੱਦੇ ਆ ਸਾਡੇ, ਉਹਨਾਂ ਦੇ ਉੱਤੇ ਸਾਨੂੰ ਚਰਚਾ ਕਰਨੀ ਪਊਗੀ, ਇਕਜੁੱਟ ਹੋਣਾ ਪਊਗਾ, ਤਾਂ ਹੀ ਸਾਡਾ ਪੰਜਾਬ ਆ ਜਿਹੜਾ ਰੰਗਲਾ ਪੰਜਾਬ ਬਣ ਸਕਦਾ।